ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ! ਸਿੱਖਿਆ ਮੰਤਰੀ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ! ਸਿੱਖਿਆ ਮੰਤਰੀ, ਸਾਰੇ ਪੰਜਾਬ ਦੇ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
punjab sarkar ਮੁਰਦਾਬਾਦ! punjab sarkar ਮੁਰਦਾਬਾਦ! punjab sarkar ਮੁਰਦਾਬਾਦ! ਭ੍ਰਸ਼ਟਾਚਾਰ ਦੀ ਸਰਕਾਰ ਮੁਰਦਾਬਾਦ! ਭ੍ਰਸ਼ਟਾਚਾਰ ਸਰਕਾਰ ਮੁਰਦਾਬਾਦ! punjab sarkar ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ!
ਮੁਰਦਾਬਾਦ! ਇੱਥੇ ਪਹੁੰਚੀਆਂ ਨੇ। ਆਪ ਜੀ ਦੇ ਧਿਆਨ ਵਿੱਚ ਇੱਕ ਗੱਲ ਲਿਆ ਦੇਵਾਂ ਮੈਂ ਆਪਣੇ ਸਮਾਜ ਤੇ। ਇਹ ਲੜਾਈ ਬਹੁਤ ਲੰਬੀ ਚੱਲੀ ਆ। ਇਸ ਲੜਾਈ ਨੂੰ, ਸੰਘਰਸ਼ ਨੂੰ ਠੰਡਾ ਨਹੀਂ ਪੈਣ ਦੇਣਾ। ਮੁਖਲਿਆਣਾ ਪਿੰਡ ਵਿੱਚ ਸੰਨ ਦੋ ਹਜ਼ਾਰ ਦੇ ਵਿੱਚ, ਸੰਨ ਦੇ ਵਿੱਚ ਉੱਥੇ ਦੀ ਪੰਚਾਇਤ ਨੇ ਭਗਵਾਨ ਵਾਲਮੀਕੀ, ਮੇਰੀ ਸਾਰੇ ਬੇਨਤੀ ਆ, ਜਿੰਨੇ ਮੇਰੇ ਸਮਾਜ ਨੇ ਇੱਧਰ ਆ ਕੇ ਬੈਠੇ, ਆਪਾਂ ਵੱਖ ਵੱਖ ਖੜੇ ਹੋਵਾਂਗੇ, ਸਾਡੀਆਂ ਕਮਜ਼ੋਰੀਆਂ ਸਾਬਤ ਹੁੰਦੀਆਂ ਵਾ। ਮੇਰੀ ਬੇਨਤੀ ਆ ਸਾਰੇ ਵੀਰਾਂ ਅੱਗੇ, ਆਪਣੀ ਆਪਣੀ ਜਗ੍ਹਾ ਤੇ ਬਹਿ ਜਾਣ। ਉੱਥੇ ਦੀਆਂ ਮੌਜੂਦਾ ਸਰਕਾਰਾਂ ਦਾ ਸਰਪੰਚ, ਪੰਚ।
ਸਰ, ਕੀ ਮਾਮਲਾ ਜਿਹੜਾ ਅੱਜ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ?
ਦੇਖੋ ਜੀ, ਇਹ ਭਗਵਾਨ ਵਾਲਮੀਕੀ ਸਭਾ ਵੱਲੋਂ ਅਜੇ ਧਰਨੇ ਵਿੱਚ ਸ਼ਮੂਲੀਅਤ ਕਰਕੇ ਇਸ ਚੀਜ਼ ਨੂੰ ਦੇ- ਦੇਖਦੇ ਹੋਏ ਆਪਾਂ ਧਰਨਾ ਤਾਂ ਲਗਾਇਆ ਵਾ। ਦੋ ਮਹੀਨੇ ਤੋਂ, ਪਿਛਲੇ ਲੰਬੇ ਸਮੇਂ ਤੋਂ ਪ੍ਰਸ਼ਾਸਨ ਬੇਵਕੂਫ ਬਣਾ ਰਹੀ ਆ। ਇਹ ਮੁਖਲਿਆਣਾ ਪਿੰਡ ਦਾ ਜਿਹੜਾ ਮਸਲਾ ਵਾ, ਘੱਟ ਗਿਣਤੀ 'ਚ ਘਰ ਵਾ ਵਾਲਮੀਕੀ ਸਮਾਜ ਦੇ, ਤੁਸੀਂ ਉਹ ਚੋਂ ਦੇਖਦੇ ਹੋਏ ਕੋਈ ਕੁਝ ਸ਼ਰਾਰਤੀ ਅਨਸਰ ਜਿਹੜੇ ਪੰਚਾਇਤ ਮੈਂਬਰ ਆ, ਕੁਛ ਕੁ ਦੋ ਚਾਰ ਬੰਦੇ ਜਿਹੜੇ ਲੱਗੇ ਪਏ ਆ, ਭਾਈਚਾਰੇ ਨੂੰ ਖਰਾਬ ਕਰਦੇ ਆ। ਜਿਹੜਾ ਭਗਵਾਨ ਵਾਲਮੀਕੀ ਧਰਮਸ਼ਾਲਾ ਵਾ, ਉਹਦੇ ਚਾਬੀਆਂ ਖੋਹ ਕੇ ਜ਼ਬਰਦਸਤੀ ਮੁਲਾਜ਼ਮ ਵਿੱਚ ਕੋਈ ਆਇਆ, ਉਹਨਾਂ ਨਾਲ ਮਿਲੀ ਭਗਤ ਨਾਲ ਚਾਬੀਆਂ ਔਰ ਤਾਲਾ ਲਾ ਕੇ ਧਰਮਸ਼ਾਲਾ ਨੂੰ ਸਰਪੰਚ ਨੂੰ ਚਾਬੀਆਂ ਦੇ ਦਿੱਤੀਆਂ ਗਈਆਂ। ਇਹਦਾ ਮਸਲਾ ਮੀਡੀਆ ਥਾਣੇ 'ਚ ਗਿਆ ਸੀਗਾ ਜੀ, ਦਰਖਾਸਤ ਵੀ ਦਿੱਤੀ ਉੱਥੇ, ਜਦ ਕਿ ਚਾਬੀ ਵਾਪਸ ਕਰਨ ਦਾ ਸਾਨੂੰ ਆਸ਼ਵਾਸਨ ਦਿੱਤਾ ਗਿਆ ਵਾ। ਮੁੜ ਕੇ ਐਸਐਚਓ ਨੇ ਕੀ ਕੀਤਾ, ਸਾਨੂੰ ਸਾਡੀ ਸਿਟੀ ਐਸਪੀਡੀ ਐਸਪੀਡੀ ਸਾਹਿਬ ਨਾਲ ਕਰਾਈ ਆ, ਬਾਈਆ ਸਾਹਿਬ ਨਾਲ, ਉਸ ਤੋਂ ਬਾਅਦ ਡੀਐਸਪੀਡੀ ਸਾਡੀ ਸਿਟਿੰਗ ਹੋਈ ਆ। ਦੋ ਮਹੀਨੇ ਸਾਨੂੰ ਮੂਰਖ ਬਣਾਇਆ ਜਾ ਰਿਹਾ ਵਾ ਕਿ ਚਾਬੀ ਤੁਹਾਨੂੰ ਵਾਪਸ ਮਿਲ ਜੂ ਮਿਲ ਜੂਗੀਆਂ। ਅੱਜ ਸਾਨੂੰ ਜਿਹੜਾ ਸ਼ਨੀਵਾਰ ਸਾਨੂੰ ਦੱਸਿਆ ਗਿਆ ਕਿ ਐਸਡੀਐਮ ਸਾਹਿਬ ਕੋਲ ਤੁਹਾਡਾ ਇਹ ਮੁੱਦਾ ਜਾ ਚੁੱਕਾ ਵਾ, ਇੱਕ ਸੌ ਪੰਤਾਲੀ ਲੱਗ ਚੁੱਕੀ ਹੈ ਇੱਥੇ। ਹੁਣ ਤੁਸੀਂ ਦੱਸੋ, ਜਿਹੜੀ ਧਰਮਸ਼ਾਲਾ ਦੇ ਫੰਡਿੰਗ ਸਰਕਾਰ ਵੱਲੋਂ ਹੋ ਰਹੀ ਆ, ਉਹ ਧਰਮਸ਼ਾਲਾ ਕੀ ਭਗਵਾਨ ਵਾਲਮੀਕੀ ਅ, ਧਰਮਸ਼ਾਲਾ ਨਹੀਂ ਆ? ਇਹ ਪਹਿਲਾਂ ਹੀ ਸਰਕਾਰੀ ਤੌਰ ਤੇ ਪੂਰਨ ਅ, ਹੋ ਚੁੱਕਾ ਪਿਆ ਵਾ ਕਿ ਧਰਮਸ਼ਾਲਾ ਵਾਲਮੀਕ ਧਰਮਸ਼ਾਲਾ ਵਾ, ਕਿਉਂਕਿ ਫੰਡਿੰਗ ਹੁੰਦੀ ਆ ਬਾਰ-ਬਾਰ ਪਿੱਛੋਂ ਅ, ਸਰਕਾਰੀ ਹਦਾਇਤਾਂ ਨਾਲ ਪੈ- ਪੈਸੇ ਆ ਰਹੇ ਆ। ਪੈਸੇ ਸਰਪੰਚ ਖਾ ਚੁੱਕਾ, ਦੋਸ਼ ਲੱਗੇ ਉਹਨਾਂ ਤੇ, ਜਿਹੜੇ ਸਾਬਤ ਵੀ ਕਰ ਚੁੱਕੇ ਆ ਆਪਾਂ ਐਸਬੀਡੀ ਸਾਹਿਬ ਕੋ। ਸਾਰੇ ਇਹਨਾਂ ਦੇ ਕੋਲ ਪਿਆ ਵਾ, ਇਹਨਾਂ ਕੋਲ ਸਾਢੇ ਪੰਜ ਲੱਖ ਰੁਪਏ ਚੋਂ ਸਿਰਫ ਇੱਕ ਲੱਖ ਰੁਪਏ ਲੱਗਾ ਹੋਗਾ, ਬਾਕੀ ਕਿੱਥੇ ਚਾਰ ਲੱਖ ਤੱਕ ਘਪਲਾ ਜਿਹੜਾ ਹੋ ਚੁੱਕਾ ਪਿਆ। ਐਡਾ ਵੱਡਾ ਘੱਬਣ ਕਰਕੇ ਮੈਨੂੰ ਲੱਗਦਾ ਨਹੀਂ ਇਹਨਾਂ ਨੂੰ ਅ, ਹਾਲੇ ਤੱਕ ਪ੍ਰਸ਼ਾਸਨ ਜਿਹੜੀ ਆ ਕਿ ਕੋਈ ਐਡਾ ਵੱਡਾ ਤਾਂ ਕੋਈ ਸੀਗੀ ਨਹੀਂ ਗੱਲ ਕਿ ਜੇ ਘੱਬਣ ਕਿਸੇ ਨੇ ਕੀਤਾ ਵਾ, ਉੱਤੇ ਪਰਚਾ ਕੱਟਿਆ ਜਾਵੇ ਤਾਂ।
ਨਾਲੇ ਜਾਤੀ ਸੂਚਕ ਜਿਹੜੇ ਸ਼ਬਦ ਬੋਲੇ ਆ, ਜਿਹੜਾ ਆਈਓ ਸੀਗਾ ਵਿਜੇ ਕੁਮਾਰ, ਉਹਨੂੰ ਹਾਲੇ ਤੱਕ ਨਾ ਲਾਈਨ ਹਾਜ਼ਰ ਕੀਤਾ ਇਹਨਾਂ ਨੇ, ਨਾ ਨਾ ਸਰਪੰਚ ਉੱਤੇ ਕੋਈ ਕਾਰਵਾਈ ਹੋਈ ਆ, ਤੇ ਮਜਬੂਰ ਹੋ ਕੇ ਅੱਜ ਇੱਥੇ ਧਰਨਾ ਲੱਗਾ ਵਾ, ਜਦ ਕਿ ਸ਼ਨੀਵਾਰ ਇਹਨਾਂ ਨੂੰ ਕਾਲ ਦਿੱਤੀ ਗਈ ਸੀ ਕਿ ਬੰਦ ਕਰਨਾ, ਆਪਾਂ ਇੱਥੇ ਧਰਨਾ ਲਗਾਏਂਗੇ। ਕੋਈ ਇਹਨਾਂ ਨੇ ਕੋਈ ਸਾਡੀ ਮੀਟਿੰਗ ਨਹੀਂ ਰੱਖੀ, ਕੋਈ ਕੁਛ ਨਹੀਂ, ਸਾਨੂੰ ਬਸ ਸਿਰਫ ਫੋਨ ਤੇ ਸਾਨੂੰ ਮੈਸੇਜ ਵੀ ਦੇ ਦਿੱਤਾ ਕਿ ਤੁਹਾਡੀ ਮੀਟਿੰਗ ਗਿਆਰਾਂ ਵਜੇ ਦਿੱਤੀ, ਅੱਜ ਕਰਾਵਾਂਗੇ। ਗਿਆਰਾਂ ਵਜੇ ਦੀ ਆਪਾਂ ਇੰਤਜ਼ਾਰ ਕਰਦੇ ਕਰਦੇ ਤੁਸੀਂ ਦੇਖ ਸਕਦੇ ਕੀ ਸਮਾਂ ਹੋ ਚੁੱਕਾ ਵਾ, ਸਾਨੂੰ ਮਜਬੂਰਨ ਇੱਥੇ ਅੱਗੇ ਬਹਿਣਾ ਪਿਆ ਵਾ।
ਤੇ ਜੇਕਰ ਸਰ ਤੁਹਾਡੀਆਂ ਮੰਗਾਂ ਨਹੀਂ ਸਰਕਾਰ ਮੰਨਦੀ ਜਾਂ ਪੁਲਿਸ ਪ੍ਰਸ਼ਾਸਨ ਅੱਗੇ ਤੁਹਾਡਾ ਕੀ?
ਦੇਖੋ ਜੀ, ਅਸੀਂ ਤਾਂ ਬਹੁਤ ਜਲਦ ਇੱਥੇ ਕੂਚ ਕਰਨ ਲੱਗੇ ਧਰਮਸ਼ਾਲਾ ਤੇ, ਕਿਉਂਕਿ ਜੇ ਆਪਾਂ ਆਪਣੀ ਜਗ੍ਹਾ ਅਸੀਂ ਕੂਚ ਨਾ ਕੀਤੀ ਤੇ ਅਸੀਂ ਕੋਈ ਕਾਹਦੀਆਂ ਮੋਹਤਬਾਰੀਆਂ ਕਰਨੀਆਂ ਤੇ ਕਾਹਦੇ ਆਪਾਂ ਸਮਾਜ ਵਿੱਚ ਵਿਚਰਨੇ ਆ। ਅਸੀਂ ਬਹੁਤ ਆਪਾਂ ਆਪਣੇ ਹੱਕ ਲੈਣਾ ਵੀ ਜਾਣਦੇ ਆ ਤੇ ਖੋਹਣਾ ਵੀ ਜਾਣਦੇ, ਜੇ ਸਾਡੇ ਜਿਹਦੇ ਹੱਕ 'ਚ ਆਪਾਂ ਲੈਣੇ ਆ।
ਅੱਜ ਐਸਐਸਪੀ ਸਾਹਿਬ ਦਾ ਘਿਰਾਵ ਕਰਨ ਲਈ ਇੱਥੇ ਆਏ ਆ, ਕਿਉਂਕਿ ਜਿਹੜਾ ਮੁਖਲਿਆਣੇ ਪਿੰਡ ਵਿੱਚ ਭਗਵਾਨ ਵਾਲਮੀਕੀ ਧਰਮਸ਼ਾਲਾ ਦੇ ਉੱਪਰ ਮੌਜੂਦਾ ਸਰਪੰਚ ਨੇ ਤਾਲੇ ਤੜਵਾ ਕੇ ਕੁਝ ਪੁਲਿਸ ਅਫਸਰਾਂ ਦੇ ਕੋਲੋਂ ਤੇ ਆਪਣੇ ਤਾਲੇ ਲਾ, ਸਾਡੇ ਤਾਲੇ ਤੜਵਾ ਕੇ ਤੇ ਆਪਣੇ ਤਾਲੇ ਲਾ ਕੇ ਤੇ ਉੱਤੇ ਕਬਜ਼ਾ ਕੀਤਾ ਹੋਇਆ ਵਾ, ਜਿਹਦੇ ਦੌਰਾਨ ਅਸੀਂ ਕਈ ਵਾਰੀ ਕੰਪਲੇਂਟਾਂ ਦਿੱਤੀਆਂ ਤਾਂ ਬੜਾ ਕੁਝ ਕੀਤਾ, ਕਿਉਂਕਿ ਜਦੋਂ ਉੱਥੇ ਤਾਲੇ ਤੋੜੇ ਤੇ ਸਾਡੀਆਂ ਬੀਬੀਆਂ ਭੈਣਾਂ ਨੇ ਉਹਦਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਉੱਤੇ ਭੱਦੇ ਸ਼ਬਦ ਬੋਲੇ ਗਏ ਆ, ਕਿ ਸਾਡੇ ਪ੍ਰਮਾਤਮਾ ਬਾਰੇ ਭੱਦੇ ਸ਼ਬਦ ਬੋਲੇ ਗਏ ਆ ਕਿ ਤੁਹਾਨੂੰ ਅਸੀਂ ਇੱਥੇ ਰਹਿਣ ਨਹੀਂ ਦੇਣਾ, ਤੁਹਾਡੇ ਪ੍ਰਮਾਤਮਾ ਦੀ ਫੋਟੋ ਅਸੀਂ ਘਰ ਦੇ ਵਿੱਚ ਲਾਈ ਦੀ ਨਹੀਂ ਤੇ ਤੁਹਾਨੂੰ ਅਸੀਂ ਪਿੰਡ ਦੇ ਵਿੱਚ ਕਿਉਂ ਰਹਿ- ਰਹਿਣ ਦਈਏ। ਤੇ ਇਸ ਕਰਕੇ ਅਸੀਂ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰਨ ਦੀ ਦਰਖਾਸਤ ਦਿੱਤੀ। ਅੱਜ ਦੋ ਮਹੀਨੇ ਹੋ ਗਏ ਆ, ਨਾ ਉਹਨਾਂ ਦੇ ਉੱਪਰ ਕਾਰਵਾਈ ਹੋਈ ਆ ਤੇ ਨਾ ਹੀ ਸਾਨੂੰ ਸਾਡੀ ਧਰਮਸ਼ਾਲਾ ਦੀ ਚਾਬੀ ਦਿੱਤੀ ਆ। ਇਸ ਕਰਕੇ ਸਾਨੂੰ ਅੱਜ ਧਰਨਾ ਪ੍ਰਦਰਸ਼ਨ ਸਾਨੂੰ ਕਰਨਾ ਪੈ ਰਿਹਾ ਵਾ ਰੋਡ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।